ਉਹ ਮਹਾਰਾਜ, ਇਹ ਤਾਂ ਜੀ ਆਹ ਬੰਦੇ ਨੇ ਮੇਰੇ। ਆਜੋ, ਆਜੋ ਮਹਾਰਾਜ। ਜਗ੍ਹਾ ਕਿੱਥੇ ਆ? ਮੈਂ ਤਾਂ ਉੱਪਰ ਦਾ ਨਾ ਭਰਿਆ ਹੋਇਆ। ਕਿੱਥੇ ਸਟੇਜ ਤੇ ਚੜ੍ਹੂ, ਮੈਂ ਤੁਹਾਡੀਆਂ ਫੋਟੋਆਂ ਲੈਣੀ ਹੈ YouTube ਤੇ। ਵੀ ਇਹਨਾਂ ਨੇ ਮੈਨੂੰ ਰਾਜਿਆਂ ਨੇ ਰਾਜ ਬਣਾਤਾ ਭਿਖਾਰੀ। ਰਾਜੇ ਬਣਾਉਂਦੇ ਨੇ ਬਾਈ, ਪੈਸੇ ਦਾ ਕੋਈ ਭੁੱਖਾ ਨਹੀਂ ਹੁੰਦਾ।
ਨਾ, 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 ਨਾ।
ਪੈਸਾ ਤਾਂ ਔਕਾਤ ਹੀ ਨਹੀਂ, ਇੱਕ ਦਮ ਦਾ ਆ ਵਾ। ਮਹਾਰਾਜ ਜੀ, ਇਹ ਵੀ ਲੈ ਲਓ।
ਨਾ, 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 ਨਾ।
ਦਰਸ਼ਨ ਹੀ ਦੇ ਦਿਆ ਕਰੋ।
ਹੋ ਗਿਆ, ਕੋਈ ਨਹੀਂ, ਹੁਣ ਪਤਾ ਲੱਗ ਗਿਆ।
ਮੇਰਾ ਨੰਬਰ ਲੈ ਲਓ ਜੀ, ਤੇ ਆਈ 7707823544। ਇਹਨਾਂ ਕੋਲ ਹੈਗਾ, ਇਹ ਸੌਂਦੇ ਨੇ ਵੀਰੇ। ਚੰਗਾ ਮਹਾਰਾਜ, ਜੇ ਵੱਧ ਪੰਪ ਲਾਤਾ ਹੋਵੇ, ਮਾਫੀ ਕਰ ਦਿਓ। ਤੁਸੀਂ ਹੈ ਇਸ ਯੋਗ ਐ ਨਹੀਂ ਕਰਿਆ ਮੈਂ ਪੰਪ ਲਾਇਆ ਤੁਹਾਨੂੰ। ਸਾਨੂੰ ਪਤਾ ਗੁਰੂਆਂ ਤੋਂ ਸਿੱਖਿਆ ਵੀ ਰਾਜਨੀਤੀ ਕੀ ਹੁੰਦੀ ਆ, ਗੁਰੂ ਸਾਧ ਕੀ ਹੁੰਦਾ। ਮੈਂ ਸਾਧ ਨਹੀਂ ਹੈਗਾ, ਮੈਂ ਸਾਧ ਨਹੀਂ, ਮੈਂ ਸਕੂਲੀਆ ਵੀ ਨਹੀਂ ਮਹਾਰਾਜ।
ਇਹ ਤਾਂ ਮਾਲਕ ਨੇ।
ਤੁਹਾਡੇ ਨਾਲ ਮੈਂ ਬੜਾ ਚੰਗਾ ਜੀ, ਕੋਈ ਗਲਤੀ ਹੋ ਗਈ ਹੋਵੇ, ਇਹ ਪਰਿਵਾਰ ਆ ਸਾਡਾ ਸਾਰਾ ਹੈ ਜੀ, ਚਾਰੇ ਧਰਮਾਂ ਦੇ ਉੱਤੇ ਪੰਜਵਾਂ ਗੁਰੂ ਗ੍ਰੰਥ ਸਾਹਿਬ ਉੱਤੇ ਰੱਖਿਆ ਵੀਰੇ ਮੈਂ।
ਭਾਈਆਂ ਨਾਲ।
ਕਿਉਂਕਿ ਹੈ ਹੀ ਵੱਡੇ ਨੇ ਯਾਰ, ਚਾਰ ਧਰਮਾਂ ਦੇ ਰਾਜੇ ਨੇ। ਮੈਂ ਹੈਗਾ ਬੇਕਾਰ ਆ ਮਹਾਰਾਜ, ਜੇ ਵੱਧ ਕੁ ਬੋਲ ਗਿਆ ਹੋਵੇ ਚਾਰੇ ਧਰਮਾਂ ਗੁਰੂ ਗ੍ਰੰਥ ਸਾਹਿਬ ਨੂੰ, ਮੈਂ ਹੀਣਾ ਜੀ, ਮੈਂ ਤਾਂ ਰੋਂਡਾ ਮੁਸਲਮਾਨ ਆ। ਸਾਰੇ ਮੇਰੇ ਨਾਲ ਧਰਮ ਦੇ ਉੱਤੇ ਫੋਟੋ ਲੱਗੇ ਹੋਏ ਜੀ, ਚਾਰੇ ਧਰਮ। ਦੇਖ ਲਿਓ, ਮੁਸਲਮਾਨ ਟੋਪੀ ਵਾਲਾ ਇੱਥੇ ਉਹ ਬੰਦਾ ਰਹਿੰਦਾ, ਹਿੰਦੂ ਆ ਸਾਰੇ ਨੇ। ਮੈਂ ਕਿਸੇ ਨਾਲ ਤਰਕ ਨਹੀਂ, ਮੇਰੇ ਨਾਲ ਕੋਈ ਤਰਕ ਨਾ ਕਰੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ